ਨੂਰ ਨੂਰ ਸ਼ਾਹ ਵਾਲੀ ਵਿੱਚ ਪਹੁੰਚੇ ਆ। ਇਹਦੇ ਜਿਹੜੇ ਹਾਲਾਤ ਆ, ਇਹ ਬਹੁਤ ਹੀ ਜਾਣੀ ਕਿ ਆਪਾਂ ਕਹਿ ਸਕਦੇ ਤਰਸਯੋਗ ਆ। ਬਹੁਤ ਇਹ ਹਾਲਾਤ ਦੇਖ ਨਹੀਂ ਹੋ ਰਹੇ ਆ। ਜਿਹੜੀਆਂ ਤੁਸੀਂ ਇੱਧਰਲੇ ਪਾਸੇ ਆ ਦੇਖ ਰਹੇ ਆ ਆਪਣੇ ਤਰਪੈਲਾਂ ਪਾਈਆਂ, ਜਿਨ੍ਹਾਂ ਨੂੰ ਆਪਣੇ ਏਰੀਏ ਵਿੱਚ, ਦੁਆਬੇ ਵਿੱਚ ਝੁੱਗੀਆਂ ਕਹਿ ਦਿੰਦੇ ਆ, ਇਹ ਲੋਕ ਇਦਾਂ ਨਹੀਂ ਹੈਗੇ। ਇਹਨਾਂ ਦੇ ਘਰ ਤੁਸੀਂ ਦੇਖ ਸਕਦੇ ਆ, ਉਹ ਸਾਰਾ ਪਿੰਡ ਦੇ ਪਿੰਡ ਆ। ਪਿੰਡ ਦੇ ਪਿੰਡ ਛੱਡ ਕੇ ਪਾਣੀ ਜ਼ਿਆਦਾ ਆਉਣ ਕਰਕੇ ਇਹ ਜਿਹੜੇ ਲੋਕ ਆ ਮਜਬੂਰੀ ਬਸ ਇਸ ਬੰਨ ਤੇ ਆ ਕੇ।
ਜੈ ਗੁਰਦੇਵ ਜੀ, ਜੈ ਭੀਮ ਜੀ। ਇਸ ਟਾਈਮ ਅਸੀਂ ਪਹੁੰਚੇ ਹਾਂ ਜੋ ਪਾਕਿਸਤਾਨ ਤੋਂ ਅ, ਜੋ ਆਪਾਂ ਕੰਢੀ ਏਰੀਆ ਕਹਿ ਸਕਦੇ ਹਾਂ, ਇੱਥੇ ਅੱਠ ਦੇ ਦਸ ਦੇ ਕਰੀਬ ਜੋ ਪਿੰਡ ਆ ਜੋ ਹੜ੍ਹ ਦੇ ਨਾਲ ਪੀੜਤ ਆ ਜਿਹੜੇ ਆ ਔਰ ਆਪਣੇ ਘਰ ਛੱਡ ਕੇ ਆ ਜੋ ਬਾਰਡਰ ਦੇ ਇੱਧਰ ਰਹਿ ਰਹੇ ਆ। ਔਰ ਆਪਾਂ ਗੱਲਬਾਤ ਕਰਾਂਗੇ ਔਰ ਜਾਣਾਂਗੇ ਸਾਡੇ ਨਾਲ ਜੋ ਟੀਮ ਆ ਜੋ ਫਗਵਾੜੇ ਤੋਂ ਔਰ Ambedkar Sena Moolniwasi Phagwara ਔਰ ਭਾਈ ਉਹਨਾਂ ਦੀ ਟੀਮ ਪਹੁੰਚੀ ਹੋਈ ਆ, ਔਰ ਜਿਨ੍ਹਾਂ ਦੇ ਵੱਲੋਂ ਜੋ ਹੜ੍ਹ ਨਾਲ ਪੀੜਤ ਲੋਕ ਨੇ ਔਰ ਉਹਨਾਂ ਦੀ ਸੇਵਾ ਕਰਨ ਵਾਸਤੇ ਔਰ ਕਾਫੀ ਜੋ ਸਮਾਨ ਲੈ ਕੇ ਪਹੁੰਚੇ ਹੋਏ ਨੇ ਲੋੜਵੰਦ। ਔਰ ਗੱਲਬਾਤ ਕਰਾਂਗੇ ਆਪਾਂ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ, ਜੈ ਗੁਰਦੇਵ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ Ambedkar Sena Moolniwasi Punjab unit Phagwara ਦੀ ਸਾਰੀ ਟੀਮ ਅੱਜ ਜ਼ਿਲ੍ਹਾ ਫਾਜ਼ਿਲਕਾ ਨੰਗਲ ਸ਼ਾਹ ਵਾਲੀ ਵਿੱਚ ਪਹੁੰਚੇ ਆ, ਨੂਰ ਨੂਰ ਸ਼ਾਹ ਵਾਲੀ ਵਿੱਚ ਪਹੁੰਚੇ ਆ। ਇਹਦੇ ਜਿਹੜੇ ਹਾਲਾਤ ਆ, ਇਹ ਬਹੁਤ ਹੀ ਜਾਣੀ ਕਿ ਆਪਾਂ ਕਹਿ ਸਕਦੇ ਤਰਸਯੋਗ ਆ। ਬਹੁਤ ਇਹ ਹਾਲਾਤ ਦੇਖ ਨਹੀਂ ਹੋ ਰਹੇ ਆ। ਜਿਹੜੀਆਂ ਤੁਸੀਂ ਇੱਧਰਲੇ ਪਾਸੇ ਆ ਦੇਖ ਰਹੇ ਆ ਆਪਣੇ ਤਰਪੈਲਾਂ ਪਾਈਆਂ, ਜਿਨ੍ਹਾਂ ਨੂੰ ਆਪਣੇ ਏਰੀਏ ਵਿੱਚ, ਦੁਆਬੇ ਵਿੱਚ ਝੁੱਗੀਆਂ ਕਹਿ ਦਿੰਦੇ ਆ, ਇਹ ਲੋਕ ਇਦਾਂ ਨਹੀਂ ਹੈਗੇ। ਇਹਨਾਂ ਦੇ ਘਰ ਤੁਸੀਂ ਦੇਖ ਸਕਦੇ ਆ, ਉਹ ਸਾਰਾ ਪਿੰਡ ਦੇ ਪਿੰਡ ਆ। ਪਿੰਡ ਦੇ ਪਿੰਡ ਛੱਡ ਕੇ ਪਾਣੀ ਜ਼ਿਆਦਾ ਆਉਣ ਕਰਕੇ ਇਹ ਜਿਹੜੇ ਲੋਕ ਆ ਮਜਬੂਰੀ ਬਸ ਇਸ ਬੰਨ ਤੇ ਆ ਕੇ ਇਸ ਬੰਨ ਤੇ ਆ ਕੇ ਬੈਠੇ ਆ। ਔਰ ਸਾਨੂੰ ਇਸ ਕੰਮ ਲਈ ਪ੍ਰੇਰਿਤ ਕਰਨ ਵਿੱਚ ਸਾਡੇ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਆ ਸ਼੍ਰੀਮਾਨ ਹਰਭਜਨ ਸੁਮਨ ਜੀ, ਔਰ ਸਾਨੂੰ ਜਿਹੜੇ ਸਾਡੇ ਸਹਿਯੋਗੀ ਸਾਥੀ ਜਿਹੜੇ ਸਾਡੇ ਸਹਿਯੋਗੀ ਸਾਥੀ ਇਹ ਅਸ਼ੋਕਾ ਇਨਫੋਟੇਨਮੈਂਟ ਔਰ ਦਾ ਸਪੋਕ ਅੰਬੇਡਕਰ, ਜਿਨ੍ਹਾਂ ਨੇ ਸਾਨੂੰ ਹਰ ਤਰ੍ਹਾਂ ਦੀ ਮਾਲੀ ਸਹਾਇਤਾ ਵੀ ਕੀਤੀ, ਔਰ ਸਾਡੀ ਟੀਮ ਜਿਹੜੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਫਗਵਾੜੇ ਦੀ ਸਾਰੀ ਇੱਥੇ ਪਹੁੰਚੀ ਆ। ਸਾਡੇ ਮਨ ਨੂੰ ਇੱਥੇ ਪਹੁੰਚਣ ਤੇ ਬਈ ਇੱਥੇ ਜ਼ਰੂਰਤਮੰਦ ਪਰਿਵਾਰ ਬੈਠੇ ਆ ਜਿਨ੍ਹਾਂ ਨੂੰ ਵਾਕਈ ਇਸ ਚੀਜ਼ ਦੀ ਜ਼ਰੂਰਤ ਆ, ਕਿਉਂਕਿ ਜਿਸ ਦੇ ਸਿਰ ਤੇ ਛੱਤ ਨਹੀਂ ਹੈਗੀ, ਜਿਹੜੇ ਆਪਣੀ ਛੱਤ ਪਾਣੀ ਵਿੱਚ ਛੱਡ ਕੇ ਮਜਬੂਰੀ ਬਸ ਇਹਨਾਂ ਤਰਪੈਲਾਂ ਵਿੱਚ ਆ ਕੇ ਬੈਠੇ ਆ, ਉਹ ਕਿੰਨੇ ਮਜਬੂਰ ਹੋਊਗੇ। ਸਾਡਾ ਸਾਰਾ ਸਾਡਾ ਇਨਸਾਨੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਇਹ ਮੈਸੇਜ ਆ ਬਈ ਆਓ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਪੰਜਾਬ ਵਿੱਚ ਇਹ ਹੜ੍ਹਾਂ ਦੀ ਮਾਰ ਪਈ ਆ, ਇਹ ਤੁਸੀਂ ਦੇਖ ਸਕਦੇ ਆ ਹੜ੍ਹਾਂ ਦੀ ਮਾਰ ਆ, ਆਪਣੇ ਪੱਕੇ ਮਕਾਨ ਛੱਡ ਕੇ ਵਿਚਾਰਿਆਂ ਨੂੰ ਇੱਕ ਬੰਨ ਉੱਪਰ ਆ ਕੇ ਰਹਿਣਾ ਪੈ ਰਿਹਾ। ਔਰ ਦੂਜੀ ਇਸ ਤੋਂ ਜਿਹੜਾ ਪਾਕਿਸਤਾਨ ਆ ਉਹ ਇੱਥੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੂਰ ਆ। ਇਸ ਏਰੀਏ ਦਾ ਨਾਂ ਨੂਰ ਸ਼ਾਹ ਵਾਲੀ ਆ। ਅਸੀਂ ਤੁਹਾਨੂੰ ਏਰੀਆ ਦੱਸ ਰਹੇ, ਜ਼ਿਲ੍ਹਾ ਡਿਸਟ੍ਰਿਕਟ ਹੈਗੀ ਆ ਜਿਹੜੀ ਇਹਦੀ ਉਹ ਫਾਜ਼ਿਲਕਾ। ਔਰ ਇੱਥੇ ਜਿਹੜੇ ਪਿੰਡ ਆਲੇ ਦੁਆਲੇ ਅੱਠ ਤੋਂ ਦਸ ਪਿੰਡ ਇੱਦਾਂ ਹੀ ਦੋ ਢਾਈ ਤਿੰਨ ਕਿਲੋਮੀਟਰ ਏਰੀਏ ਵਿੱਚ ਇੱਦਾਂ ਹੀ ਝੁੱਗੀਆਂ ਪਾ ਕੇ ਬੈਠੇ ਮਜਬੂਰੀ ਬਸ ਜਿਹੜੀ ਹੜ੍ਹਾਂ ਦੀ ਮਾਰ ਪਈ ਆ। ਔਰ ਅੱਜ ਦੇ ਇਸ ਕਾਰਜ ਵਿੱਚ ਸਪੈਸ਼ਲ ਸਾਡੇ ਵਿੱਚ ਸਾਡੇ ਵਿੱਚ ਜੰਮੂ ਕਸ਼ਮੀਰ ਤੋਂ ਸਾਡੇ ਜਿਹੜੇ ਪ੍ਰਧਾਨ ਆ ਪ੍ਰਦੀਪ ਅੰਬੇਡਕਰੀ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਇੱਥੇ ਆਉਣ ਤੇ। ਔਰ ਮੈਂ ਖਾਸ ਕਰਕੇ ਆਪਣੀ ਟੀਮ ਜਿਹੜੀ ਸਾਡੀ ਟੀਮ ਅੰਬੇਡਕਰ ਸੈਨਾ ਮੂਲ ਨਿਵਾਸੀ ਯੂਨਿਟ ਫਗਵਾੜਾ ਦੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਧਰਮਵੀਰ ਬੋਧ ਜੀ, ਸਾਡੇ ਦਿਹਾਤੀ ਪ੍ਰਧਾਨ ਮਾਨ ਗੰਢਵਾ ਜੀ ਜਿਹੜੇ ਸਾਡੇ ਸਰਪੰਚ ਆ, ਮਣੀ ਅੰਬੇਡਕਰੀ ਜੀ, ਸਾਡੇ ਰਾਜ ਅੰਬੇਡਕਰੀ ਜੀ, ਵਿਜੇ ਕੁਮਾਰ ਜੀ, ਸਾਡੇ ਵਿਨੋਦ ਸੁਮਨ ਭਾਜੀ ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ, ਔਰ ਸਾਡੇ ਜੋਗਰਾਜ ਜੱਸਲ ਜੀ, Ravidassia Samaj Punjab ਜਿਹੜਾ ਚੈਨਲ ਚਲਾ ਰਹੇ ਆ YouTube ਤੇ, Facebook ਤੇ, ਸੋਸ਼ਲ ਮੀਡੀਆ ਤੇ, ਔਰ ਖਾਸ ਕਰਕੇ ਸਾਡੇ ਪੀ ਬੀ ਛੱਤੀ, ਸਾਡੇ ਫਗਵਾੜੇ ਦੀ ਸ਼ਾਨ ਪੀ ਬੀ ਛੱਤੀ ਲਾਈਵ, ਉਹ ਵੀ ਸਾਡੇ ਨਾਲ ਆਏ ਆ। ਅਸੀਂ ਇੱਥੇ ਸੋਸ਼ਲ ਮੀਡੀਆ ਤੇ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇਹਨਾਂ ਦੇ ਜ਼ਰੀਏ ਜਿਹੜੀਆਂ ਸਾਡੀਆਂ ਸੰਸਥਾਵਾਂ, ਜਿਹੜੀਆਂ ਸਾਡੀਆਂ ਹੋਰ ਸੰਸਥਾਵਾਂ, ਉਹਨਾਂ ਤੱਕ ਇਹ ਮੈਸੇਜ ਪਹੁੰਚ ਸਕੇ ਵੀ ਇੱਥੇ ਲੋਕਾਂ ਨੂੰ ਵਾਕਈ ਜ਼ਰੂਰਤ ਆ, ਆਓ ਆਪਾਂ ਰਲ ਕੇ ਹੰਬਲਾ ਮਾਰੀਏ। ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਆ ਇੱਥੇ ਜ਼ਰੂਰ ਪਹੁੰਚਣ। ਅਸੀਂ ਤੁਹਾਨੂੰ ਪਿੰਡ ਦਾ ਨਾਮ ਵੀ ਦੱਸ ਰਹੇ ਆ, ਨੂਰ ਸ਼ਾਹ ਵਾਲੀ, ਠੀਕ ਆ। ਜੇ ਕਿਸੇ ਨੇ ਕੰਟੈਕਟ ਨੰਬਰ ਇੱਥੇ ਦਾ ਲੈਣਾ ਆ ਉਹ ਅਸੀਂ ਉਸ ਨੂੰ ਮੁਹੱਈਆ ਕਰਵਾ ਦੇਵਾਂਗੇ। ਔਰ ਮੈਂ ਆਪਣੇ ਵੱਲੋਂ ਔਰ ਸਾਰੀ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਆਪ ਸਾਰਿਆਂ ਦਾ ਮੇਰੇ ਨਾਲ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆ। ਔਰ ਮੈਂ ਹੁਣ ਬੇਨਤੀ ਕਰੂੰਗਾ,
ਸਰ ਜੀ, ਥੋੜੀ ਜਿਹੀ ਆਪਾਂ ਇੱਕ ਦੋ ਗੱਲ।
ਦੇਖੋ ਜੀ, ਜੇ ਅੱਜ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਜਾਂ ਸੈਂਟਰ ਵਿੱਚ ਜਿਹੜੀ ਬੀਜੇਪੀ ਸਰਕਾਰ ਦੀ ਗੱਲ ਕਰੀਏ, ਉਹ ਤਾਂ ਇਸ ਮੈਸੇਜ ਵਿੱਚ ਜਿਹੜੇ ਪੰਜਾਬ ਵਿੱਚ ਹੜ੍ਹ ਆਏ ਆ ਉਹ ਟੋਟਲੀ ਫੇਲ ਹੋ ਚੁੱਕੀਆਂ ਸਰਕਾਰਾਂ ਆ। ਪਰ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ, ਕੁਛ ਸਾਡੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਨੇ ਰਲ ਕੇ ਇਹ ਬੇੜਾ ਚੱਕਿਆ ਆ, ਕਿਉਂਕਿ ਅਸੀਂ ਤਥਾਗਤ ਗੌਤਮ ਬੁੱਧ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਅਸੀਂ ਉਹਨਾਂ ਦੇ ਪੈਰੋਕਾਰ ਆ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਆ, ਠੀਕ ਆ। ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰਾ ਵਸਾਉਣ ਦੀ ਗੱਲ ਕੀਤੀ ਆ, ਤਾਂ ਆਓ ਆਪਾਂ ਰਲ ਕੇ ਜਿਹੜਾ ਹਰ ਭੁੱਖੇ ਦੇ ਜਿਹੜੇ ਢਿੱਡ ਵਿੱਚ ਅੰਨ ਜ਼ਰੂਰ ਪਾਈਏ। ਇਹਨਾਂ ਦੇ ਜਿਹੜੇ ਸਿਰ ਤੋਂ, ਇਹ ਸਿਰ ਤੋਂ ਇੱਕ ਤਰ੍ਹਾਂ ਦੇ ਨੰਗੇ ਹੋ ਚੁੱਕੇ ਲੋਕ ਆ, ਕਿਉਂਕਿ ਸਿਰ ਦੇ ਉੱਪਰ ਛੱਤ ਨਹੀਂ ਹੈਗੀ, ਤਾਂ ਉਹ ਤੁਹਾਡੇ ਸਾਹਮਣੇ ਝੁੱਗੀਆਂ ਪਾ ਕੇ ਬਹਿ ਕੇ ਪਾਉਣ ਨੂੰ ਮ- ਮਜਬੂਰ ਆ, ਕਿਉਂਕਿ ਹਾਲਾਤ ਦੇਖ ਸਕਦੇ ਆ, ਦੇਖ ਕੇ ਬੜਾ ਤਰਸ ਵੀ ਆਉਂਦਾ, ਤਰਸਯੋਗ ਹਾਲਾਤ ਆ। ਆਪਣੇ ਪੱਕੇ ਮਕਾਨ ਛੱਡ ਕੇ ਮਜਬੂਰੀ ਬਸ ਇਸ ਬੰਨ ਤੇ ਆ ਕੇ ਤਕਰੀਬਨ ਸੱਤ ਤੋਂ ਅੱਠ ਪਿੰਡ, ਔਰ ਇਹ ਜਿਹੜਾ ਏਰੀਆ ਤਕਰੀਬਨ ਤਿੰਨ ਤੋਂ ਚਾਰ ਕਿਲੋਮੀਟਰ ਇੱਦਾਂ ਹੀ ਝੁੱਗੀਆਂ ਤਹਿਤ ਕਵਰ ਹੋਇਆ। ਕੀ ਅਸੀਂ ਵੀ ਹੁਣ ਇਹ ਪੰਜਾਬ ਸਰਕਾਰ ਨੂੰ ਜਿਹੜਾ ਸਵਾਲ ਕਰਦੇ ਆ, ਕੀ ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ? ਤੁਸੀਂ ਇਹਨਾਂ ਦੇ ਜਾਨੀ ਮਾਲੀ ਜਿਹੜੇ ਰਖਵਾਲੇ ਨਹੀਂ ਹੈਗੇ? ਕੀ ਤੁਹਾਨੂੰ ਇਹਨਾਂ ਲੋਕਾਂ ਦੀ, ਜਿਹੜੇ ਇੱਥੇ ਲੋਕ ਰਹਿੰਦੇ ਆ, ਉਹਨਾਂ ਦੀਆਂ ਵੋਟਾਂ ਤੱਕ ਮਤਲਬ ਆ? ਅਸੀਂ ਵੀ ਪੰਜਾਬ ਸਰਕਾਰ ਨੂੰ ਆਪਣੇ ਜਥੇਬੰਦੀ ਵੱਲੋਂ ਇਹ ਸਵਾਲ ਕਰਦੇ ਆ, ਸੈਂਟਰ ਦੀ ਬੀਜੇਪੀ ਸਰਕਾਰ ਨੂੰ ਇਹ ਸਵਾਲ ਕਰਦੇ ਆ ਕਿ ਇਹਨਾਂ ਲੋਕਾਂ ਦੀਆਂ ਜਿਹੜੀਆਂ ਪਾਈਆਂ ਹੋਈਆਂ ਵੋਟਾਂ ਦਾ ਮੁੱਲ ਤੁਸੀਂ ਆਹ ਦੇ ਰਹੇ ਆ? ਜਿਹੜੇ ਇੱਥੋਂ ਦਾ ਐਮਐਲਏ ਆ, ਉਹਨੂੰ ਵੀ ਇਹ ਸਵਾਲ ਆ ਬਈ ਤੂੰ ਇਹਨਾਂ ਦੇ ਦੁੱਖ ਵਿੱਚ ਆ ਕੇ ਕਦੋਂ ਖੜਨਾ, ਜਦ ਇਹ ਸਰ ਜਿਹੜੇ ਇਹਨਾਂ ਦੇ ਮਕਾਨ ਡਿੱਗਣ ਤੱਕ ਆਏ ਪਏ ਆ। ਅਸੀਂ ਕਿੱਥੋਂ ਮਾਨਵਤਾਵਾਦੀ ਇਹਨਾਂ ਦੇ ਲੋਕਾਂ ਕੋਲ ਆਸ ਕਰਦੇ ਆ? ਇਸ ਕਰਕੇ ਜਿਹੜੀਆਂ ਸਾਡੀਆਂ ਸਾਡੇ ਨਾਲ ਵਿਚਾਰਧਾਰਾ ਵਾਲੀਆਂ ਜਿਹੜੀਆਂ ਮਾਨਵਤਾਵਾਦੀ ਜਥੇਬੰਦੀਆਂ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਆ ਆਪਣੇ ਵੱਲੋਂ, ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ, ਵੀ ਆਓ ਆਪਾਂ ਰਲ ਕੇ ਸਾਰੇ ਇਹਨਾਂ ਦੇ ਦੁੱਖ ਦੀ ਘੜੀ ਵਿੱਚ ਇਹਨਾਂ ਦੇ ਨਾਲ ਖੜੇ ਹੋਈਏ।
ਜੀ, ਇੱਕ ਸਵਾਲ ਹੋਰ ਹੈ, ਕਿਉਂਕਿ ਕਲਾਕਾਰਾਂ ਭਾਈਚਾਰਾ ਪੈਸੇ ਬਹੁਤ ਵੰਡ ਰਿਹਾ, ਤਾਂ ਕੀ ਇਹ ਵੰਡਣ ਦਾ ਤਰੀਕਾ ਇਹ ਸਹੀ ਹੈ ਜਾਂ ਇੱਕ ਇੱਕ ਪਿੰਡ ਗੋਦ ਲੈਣਾ ਚਾਹੀਦਾ ਜਿੱਥੇ ਉਹਨਾਂ ਦੀ ਭਰਪਾਈ ਹੋ ਸਕੇ, ਡਿੱਗੇ ਮਕਾਨ ਬਣ ਸਕਣ? ਨਾਲ ਸਰਕਾਰਾਂ ਵੀ ਜੋ ਕਰੋੜਾਂ ਦੇ ਹਿਸਾਬ ਨਾਲ, ਜਿਸ ਤਰ੍ਹਾਂ ਮੋਦੀ ਸਾਹਿਬ ਵੀ ਦੇ, ਅਹ, ਦੇ ਕੇ ਗਿਆ, ਪਰ ਆਉਣ ਵਾਲੇ ਸਮੇਂ 'ਚ ਕੀ ਇਹ ਪੈਸਾ ਇੱਥੇ ਸਹੀ ਥਾਂ ਤੇ ਲੱਗੇਗਾ, ਇਹ ਇਹਨਾਂ ਦੇ ਘਰ ਬਾਰੇ ਸਹੀ ਬਣ ਸਕਦੇ ਆ?
ਜਿਹੜਾ ਆਪਾਂ ਕਲਾਕਾਰ ਭਾਈਚਾਰੇ ਵਾਲੇ ਦੀ ਗੱਲ ਕਰੀਏ ਜਾਂ ਜਿਹੜੀ ਆਪਾਂ ਪਹਿਲਾਂ ਪੰਜਾਬ ਸਰਕਾਰ ਦੀ ਗੱਲ ਕਰਕੇ ਹਟੇ, ਦੇਖੋ ਜੇ ਅੰਬੇਡਕਰ ਸੈਨਾ ਮੂਲ ਨਿਵਾਸੀ ਨੇ ਇਹ ਯਾਨੀ ਕਿ ਜਿੰਨੇ ਜੋਗੇ ਹੈਗੇ ਆ, ਅਸੀਂ ਲੋਕਾਂ ਤੱਕ ਰਾਹਤ ਸਮੱਗਰੀ ਲੈ ਕੇ ਜਾ ਰਹੇ ਆ। ਜਿਹੜੇ ਕਲਾਕਾਰ ਆ ਹੈਗੇ ਤਾਂ ਉਹ ਵੀ ਇਨਸਾਨ ਹੀ ਆ, ਜੇ ਉਹ ਆਪਣੇ ਤੌਰ ਤੇ ਕਿਸੇ ਦੀ ਮਦਦ ਕਰ ਰਹੇ ਆ। ਸਾਡਾ ਇੱਕ ਮੈਸੇਜ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ, ਜੇ ਮਦਦ ਕਰਨੀ ਆ ਤਾਂ ਇਨਸਾਨੀਅਤ ਦੀ ਕਰੋ, ਜਾਤ ਪਾਤ ਦੇਖ ਕੇ ਮਦਦ ਨਾ ਕਰੋ। ਜੋ ਕੁਛ ਅੱਜ ਤੱਕ ਹੁਣ ਸੋਸ਼ਲ ਮੀਡੀਆ ਤੇ ਚੱਲ ਰਿਹਾ ਆ, ਜੇ ਮਦਦ ਹੁੰਦੀ ਆ ਤਾਂ ਉਹ ਮਾਨਵਤਾਵਾਦੀ ਮਦਦ ਹੋਣੀ ਚਾਹੀਦੀ ਆ। ਕਿਸੇ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਵੀ ਤੇਰੀ ਜਾਤ ਕੀ ਆ। ਅੱਜ ਸੋਸ਼ਲ ਮੀਡੀਆ ਤੇ ਇਹ ਚਰਚਾ ਦਾ ਵਿਸ਼ਾ ਬਣਿਆ ਪਿਆ ਆ। ਇਸ ਚੀਜ਼ ਨੂੰ ਆਪਾਂ ਜਾਤ ਪਾਤ ਵੱਲ ਨਾ ਲੈ ਕੇ ਜਾਈਏ, ਕਿਉਂਕਿ ਜਿਹੜੀ ਇਹ ਹੜ੍ਹਾਂ ਦੀ ਮਾਰ ਆ, ਇਹ ਜੱਟ ਭਾਈਚਾਰੇ ਤੇ ਵੀ ਉਨੀ ਪਈ ਆ, ਸ਼ਡਿਊਲ ਕਾਸਟ ਭਾਈਚਾਰੇ ਤੇ ਵੀ ਉਨੀ ਪਈ ਆ। ਆਪਾਂ ਮਾਨਵਤਾਵਾਦੀ ਵਿਚਾਰਧਾਰਾ ਅੱਗੇ ਲੈ ਕੇ ਜਾਣੀ ਆ, ਨਾ ਕਿ ਜਾਤ ਪਾਤ ਵਾਲੀ ਵਿਚਾਰਧਾਰਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਵੀ ਆਪਾਂ ਇਸ ਚੀਜ਼ ਨੂੰ ਪਿੱਛੇ ਛੱਡੀਏ, ਇਸ ਦੁੱਖ ਦੀ ਘੜੀ ਵਿੱਚ ਸਮੁੱਚੀ ਮਾਨਵਤਾ ਦੇ ਮਾਨਵਤਾ ਦੇ ਨਾਲ ਖੜੀਏ।
ਜੀ, ਅੱਜ ਦੀ ਲੋਕੇਸ਼ਨ ਬੰਨ ਤੇ ਚੱਲੇ ਆ, ਇਹ ਪੈਂਤੀ ਚਾਲੀ ਹਜ਼ਾਰ ਆ, ਕੋਈ ਤੁਹਾਡੇ ਸੰਸਥਾ ਵੱਲੋਂ ਅੱਜ ਕੋਈ ਇਹਨਾਂ ਦੀ ਲੋੜ ਜ਼ਰੂਰਤ ਵਾਲੀ ਸਮੱਗਰੀ ਕੋਈ ਅੱਜ ਦੇ ਕੇ ਚੱਲੇ ਹੋ ਦਾਨ ਜੀ?
ਦੇਖੋ ਜੀ, ਅਸੀਂ ਇੱਥੇ ਮੌਕੇ ਤੇ ਖੜੇ ਆ। ਸਾਡੇ ਅਸੀਂ ਜੋ ਕੁਝ ਵੀ ਰਾਸ਼ਨ ਸਮੱਗਰੀ ਲੈ ਕੇ ਆਏ ਆ, ਅਸੀਂ ਇੱਥੇ ਮੁਹੱਈਆ ਕਰਵਾ ਕੇ ਜਾਣੀ ਆ, ਠੀਕ ਆ। ਔਰ ਜੋ ਅਸੀਂ ਅੱਜ ਦੇ ਹਾਲਾਤ ਦੇਖੇ ਆ, ਅਸੀਂ ਅੱਗੇ ਤੋਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਾਂਗੇ, ਕਿਉਂਕਿ ਜਿਹੜੇ ਲੋਕ ਆਪਣੇ ਪਿੰਡ ਵਿੱਚ ਘਰ ਛੱਡ ਕੇ ਇੱਥੇ ਰਹਿਣ ਲਈ ਮਜਬੂਰ ਆ, ਉਹਨਾਂ ਨੂੰ ਇਹ ਮਦਦ ਜ਼ਰੂਰ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਪਹਿਲਾਂ ਆਪ ਸਭ ਸਾਥੀਆਂ ਨੂੰ, ਮੀਡੀਆ ਨੂੰ ਇਹ ਬੇਨਤੀ ਕਰਕੇ ਹਟਿਆ ਬਈ ਸਾਡੀ ਅੰਬੇਡਕਰ ਸੈਨਾ ਮੂਲ ਨਿਵਾਸੀ ਜਿਹੜੀ ਫਗਵਾੜਾ ਦੀ ਟੀਮ ਆ, ਉਹਦੇ ਨਾਲ ਸਾਡੇ ਵਿੱਚ ਮੇਰੇ ਵੱਡੇ ਭਰਾ ਜੰਮੂ ਕਸ਼ਮੀਰ ਦੇ ਜਿਹੜੇ ਪ੍ਰਧਾਨ ਆ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ, ਉਹ ਸਾਡੇ ਵਿੱਚ ਸਪੈਸ਼ਲ ਤੌਰ ਤੇ ਇਹ ਦੇਖਣ ਆਏ ਆ। ਹਾਲਾਂਕਿ ਜੰਮੂ ਕਸ਼ਮੀਰ ਦੇ ਕਠੂਆ ਵਿੱਚ ਜਿਹੜਾ ਬੱਦਲ ਫਟਿਆ, ਉਸ ਦੀ ਮਾਰ ਵੀ ਉਸ ਏਰੀਏ ਵਿੱਚ ਜੰਮੂ ਵਿੱਚ ਜ਼ਰੂਰ ਪਈ, ਉਸ ਏਰੀਏ ਵਿੱਚ ਜੰਮੂ ਵਿੱਚ ਜ਼ਰੂਰ ਪਈ। ਔਰ ਅਸੀਂ ਆਪਣੇ ਵੱਲੋਂ Ambedkar Sena Moolniwasi Phagwara ਯੂਨਿਟ ਵੱਲੋਂ ਭਾਜੀ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਵੀ ਕਰਦੇ ਆ, ਧੰਨਵਾਦ ਵੀ ਕਰਦੇ ਆ, ਜਿਹੜਾ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਵਿੱਚ ਆਉਣ ਲਈ ਦਿੱਤਾ। ਔਰ ਮੈਂ ਜ਼ਰੂਰ ਆਪ ਜੀ ਨੂੰ ਬੇਨਤੀ ਕਰੂੰਗਾ ਵੀ ਸਾਡੇ ਪ੍ਰਦੀਪ ਅੰਬੇਡਕਰ ਜੀ ਭਾਜੀ।
Thank you, ਧੰਨਵਾਦ ਜੀ। ਅ, ਪਹਿਲੇ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਮੈਂ ਸਭ ਤੋਂ ਪਹਿਲੇ ਤਾਂ ਅੰਬੇਡਕਰ ਸੈਨਾ ਮੂਲ ਨਿਵਾਸੀ ਯੂਨਿਟ ਫਗਵਾੜਾ ਦੀ ਟੀਮ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਜਿਹੜੇ ਮਾੜੇ ਹਾਲਾਤਾਂ ਦੇ ਵਿੱਚ ਅੱਜ ਮੈਨੂੰ ਇੱਥੇ ਲੈ ਕੇ ਆਏ ਆ, ਜਿਹੜਾ ਦੇਖਿਆ ਹੈ, ਅੱਜ ਦੇਖ ਕੇ ਹਾਲਾਤਾਂ ਨੂੰ ਅ, ਮਤਲਬ ਅੰਦਰੋਂ ਮਨ ਰੋ ਰਿਹਾ ਹੈ ਕਿ ਹਜੇ ਵੀ ਜਿਹੜਾ ਅ, ਅੱਜ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਲੋਕਾਂ ਦੇ ਘਰਾਂ ਦੇ ਵਿੱਚ ਅੱਠ ਅੱਠ ਦਸ ਦਸ ਜਿਹੜਾ ਫੁੱਟ ਪਾਣੀ ਹੈ ਹਜੇ ਵੀ ਜਿਹੜਾ ਉੱਥੇ ਅ, ਹੈਗਾ ਹੈ। ਇਸ ਕਾਰਨ ਮੈਂ ਜਿਹੜੇ ਪਹਿਲੇ ਸਾਡੇ ਦੁਆਬਾ ਦੇ ਪ੍ਰਧਾਨ ਸਾਡੇ ਬਲਵਿੰਦਰ ਬੋਧ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਜ਼ਿਲ੍ਹਾ ਪ੍ਰਧਾਨ ਫਗਵਾੜਾ ਦੇ ਧਰਮਵੀਰ ਬੋਧ ਜੀ, ਦਿਹਾਤੀ ਪ੍ਰਧਾਨ ਮਨਜੀਤ ਮਾਨ ਜੀ, ਰਾਜ ਅੰਬੇਡਕਰੀ ਜੀ, ਸਾਡੇ ਅ, ਮਣੀ ਅੰਬੇਡਕਰੀ ਜੀ, ਵਿਜੇ ਜੀ, ਅ, ਵਿਨੋਦ ਸੁਮਨ ਜੀ, ਇਹ ਸਾਰਿਆਂ ਦੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਮੈਨੂੰ ਇਸ ਪਿੰਡ ਦੇ ਵਿੱਚ ਲੈ ਕੇ ਆਏ ਆ, ਜਿਸ ਪਿੰਡ ਦੇ ਵਿੱਚ ਲੋਕਾਂ ਦੇ ਪੱਕੇ ਮਕਾਨ ਹੈਗੇ ਆ, ਉਹਨਾਂ ਦੇ ਆਪਣੇ ਘਰ ਹੈਗੇ ਆ, ਲੇਕਿਨ ਆਪਣੇ ਘਰ ਛੱਡ ਕੇ ਉਹ ਅੱਜ ਇੱਥੇ ਅ, ਧੂਸੀ ਬੰਨ ਦੇ ਉੱਪਰ ਜਿਹੜਾ ਆ ਉਹ ਆ ਕੇ ਰਹਿ
ਘਰਾਂ ਦੇ ਹਾਲਾਤ ਦੇਖੋ ਜੀ, ਮੌਕੇ ਤੇ ਤੁਹਾਡੇ ਸਾਹਮਣੇ ਨੇ ਜੀ।
ਅੱਜ ਇਸ ਨੂਰ ਸ਼ਾਹ ਅਲੀ ਪਿੰਡ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉਧਰ ਦੇਖਣ ਅੱਜ ਵੀ ਘਰਾਂ ਦੇ ਹਾਲਾਤ ਕੀ ਹੈ, ਕਿ ਅੱਜ ਘਰ ਜਿਹੜੇ ਉਹ ਡੁੱਬੇ ਪਏ ਹੈ। ਔਰ ਇੱਥੇ ਆ ਕੇ ਬਹੁਤ ਦੁੱਖ ਹੋ ਰਿਹਾ, ਆਪਣੇ ਪੱਕੇ ਘਰ ਛੱਡ ਕੇ ਲੋਕੀ ਜਿਹੜੇ ਲੋਕ ਆ ਉਹ ਧੂਸੀਆਂ ਦੇ ਉੱਤੇ ਰਹਿਣ ਨੂੰ ਮਜਬੂਰ ਹੈ, ਤਰਪਾਲਾਂ ਪਾ ਕੇ ਰਹਿ ਰਹੇ ਹੈ। ਤਾਂ ਮੇਰੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਮਾਧਿਅਮ ਤੋਂ ਜਿੰਨੇ ਵੀ ਅ, ਸਮਾਜਿਕ ਸੰਗਠਨ ਹੈ, ਜਿਹੜੇ ਇਨਸਾਫ ਪਸੰਦ ਲੋਕ ਹੈ, ਜਿਹੜੇ ਮਾਨਵਤਾ ਨੂੰ ਪਿਆਰ ਕਰਦੇ ਹੈ, ਉਹਨਾਂ ਨੂੰ ਮੈਸੇਜ ਹੈ ਕਿ ਇਸ ਥਾਂ ਤੇ ਇਹੋ ਜਿਹੀਆਂ ਜਗ੍ਹਾ ਦੇ ਵਿੱਚ ਆ ਕੇ ਜ਼ਰੂਰ ਆਪਣੀ ਜਿਹੜੀ ਹੈ ਰਾਹਤ ਸਮੱਗਰੀ ਦਿਓ, ਕਿਉਂਕਿ ਇੱਥੇ ਲੋਕਾਂ ਦੇ ਹਾਲਾਤ ਬਹੁਤ ਮਾੜੇ ਹੈ। ਔਰ ਇਹ ਦੇਖੋ ਕਿ ਕਿੱਦਾਂ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਤਰਪਾਲ ਦੇ ਥੱਲੇ ਆ ਕੇ ਇੱਥੇ ਅ, ਬੈਠੇ ਹੋਏ ਆ ਇੰਨੀ ਧੁੱਪ ਦੇ ਵਿੱਚ ਔਰ ਇੰਨੀ ਹੁਮਸ ਹੈ ਇੱਥੇ, ਪਾਣੀ ਦੇ ਨਾਲ ਇੰਨਾ ਜ਼ਿਆਦਾ ਬੁਰਾ ਹਾਲ ਹੈ। ਔਰ ਮੈਂ ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਜੰਮੂ ਕਸ਼ਮੀਰ ਤੋਂ ਇੱਥੇ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਮੇਰੇ ਸਾਥੀਆਂ ਨੇ ਮੈਨੂੰ ਇੱਥੇ ਬੁਲਾਇਆ ਹੈ ਔਰ ਦੇਖ ਕੇ ਹੈਰਾਨਗੀ ਹੋ ਰਹੀ ਹੈ ਕਿ ਇੰਨੇ ਹਾਲਾਤ ਮਾੜੇ ਹੈ। ਔਰ ਅੰਬੇਡਕਰ ਸੈਨਾ ਮੂਲ ਨਿਵਾਸੀ ਟੀਮ ਜਿਹੜੀ ਫਗਵਾੜਾ ਹੈ, ਅ, ਅਸੀਂ ਅ, ਰਾਸ਼ਟਰੀ ਪ੍ਰਧਾਨ ਹਰਭਜਨ ਸੁਮਨ ਦੀ ਅਗਵਾਈ ਦੇ ਹੇਠ ਇੱਥੇ ਆਏ ਆ ਔਰ ਅਸੀਂ ਇੱਥੇ ਜਿਹੜੀਆਂ ਗੱਡੀਆਂ ਦੇ ਵਿੱਚ ਸਮਾਨ ਲੈ ਕੇ ਆਏ ਆ, ਰਾਹਤ ਸਮੱਗਰੀ, ਜਿਹਦੇ ਵਿੱਚ ਕੰਬਲ ਹੈ, ਸੂਟ ਹੈ, ਜੈਂਟਸ ਲੇਡੀ ਸੂਟ ਹੈ ਜਾਂ ਖਾਣ ਪੀਣ ਦਾ ਸਮਾਨ ਹੈ, ਚੱਪਲਾਂ ਹੈ, ਉਹ ਅੱਜ ਇੱਥੇ ਹਰ ਇੱਕ ਚੀਜ਼ ਜਿਹੜੀ ਹੈ ਇਹਨਾਂ ਨੂੰ ਡਿਸਟ੍ਰੀਬਿਊਟ ਕਰਕੇ ਜਾਵਾਂਗੇ, ਸਾਰਿਆਂ ਨੂੰ ਦੇ ਕੇ ਜਾਵਾਂਗੇ, ਤਾਂ ਜੋ ਇਹਨਾਂ ਦੇ ਅ, ਅਸੀਂ ਇਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਸਿਰਫ ਇਹਨਾਂ ਦੇ ਨਾਲ ਖੜ ਸਕਦੇ ਹਾਂ, ਥੋੜਾ ਜਿਹਾ ਰਾਹਤ ਦੇ ਸਕਦੇ ਹਾਂ। ਲੇਕਿਨ ਮੀਡੀਆ ਦੇ ਮਾਧਿਅਮ ਤੋਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹ ਲੋਕਾਂ ਦੀ ਹਾਲਾਤ ਜਿਹੜੀ ਹੈ, ਉਹ ਹਾਲਾਤਾਂ ਨੂੰ ਜ਼ਰੂਰ ਦੇਖਣ, ਕਿਉਂਕਿ ਜਿਹੜੇ ਇਹ ਲੋਕਾਂ ਦੇ ਹਾਲਾਤ ਹੈ, ਇਸ ਤਰ੍ਹਾਂ ਅ, ਸਾਡੇ ਸੰਗਠਨ ਆ ਕੇ ਉਹ ਜਿਹੜੀ ਉਹਨਾਂ ਨੂੰ ਸਿਰਫ ਇੱਕ ਦੋ ਦਿਨ, ਚਾਰ ਦਿਨ ਵਾਸਤੇ ਹੀ ਰਾਹਤ ਪਹੁੰਚਾ ਸਕਦੇ ਆ। ਲੇਕਿਨ ਸਰਕਾਰਾਂ ਜਿਹੜੀਆਂ ਹੈ, ਉਹ ਇਹਨਾਂ ਕੋਲ ਵੋਟ ਲੈ ਕੇ ਇਹਨਾਂ ਦੀਆਂ ਸਰਕਾਰਾਂ ਬਣਾਉਂਦੀਆਂ। ਇੱਥੋਂ ਦੇ ਖਾਸ ਕਰਕੇ ਐਮਐਲਏ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹ ਲੋਕਾਂ ਕੋਲ ਜਦੋਂ ਤੁਸੀਂ ਵੋਟ ਮੰਗਣ ਆਉਂਦੇ ਸੀ, ਇਹਨਾਂ ਦੇ ਘਰ ਦੇ ਵਿੱਚ ਤਰਲੇ ਕਰਦੇ ਸੀ। ਅੱਜ ਦੇਖੋ ਕਿੱਦਾਂ ਪਾਣੀ ਤੋਂ ਬਾਹਰ ਆ ਕੇ ਤੂਸੀਆਂ ਦੇ ਉੱਤੇ ਰਹਿਣ ਨੂੰ ਮਜਬੂਰ ਹੈ। ਇਹਨਾਂ ਦੀ ਸੁਧ ਲਓ ਔਰ ਇਹਨਾਂ ਦੇ ਜਿੱਥੇ ਵੀ ਘਰਾਂ ਦਾ ਜਿੰਨਾ ਨੁਕਸਾਨ ਹੋਇਆ ਹੈ, ਉਹਦਾ ਆਪਣੇ ਤਹਿਸੀਲਦਾਰ ਸਾਹਿਬ, ਪਟਵਾਰੀਆਂ ਨੂੰ ਲਗਾ ਕੇ ਇਹਨਾਂ ਦਾ ਸਾਰਾ ਪੂਰਾ ਜਾਇਜ਼ਾ ਲੈ ਕੇ ਇਹਨਾਂ ਦਾ ਜਿੰਨਾ ਵੀ ਕੰਪਨਸੇਸ਼ਨ ਬਣਦਾ ਹੈ, ਇਹਨਾਂ ਨੂੰ ਪੂਰੇ ਜਿਹੜਾ ਇਹਨਾਂ ਦਾ ਘਰ ਦਾ ਜਿਹੜਾ ਦੁਬਾਰਾ ਇਹਨਾਂ ਦਾ ਅ, ਠੀਕ ਕਰਵਾ ਕੇ, ਪੂਰੀ ਬਹਾਲੀ ਕਰਵਾ ਕੇ ਇਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਨੂੰ ਰੱਖਣਾ ਚਾਹੀਦਾ ਹੈ। ਮੈਂ ਫੇਰ ਤੋਂ ਅੰਬੇਡਕਰ ਸੈਨਾ ਮੂਲ ਨਿਵਾਸੀ ਟੀਮ ਫਗਵਾੜਾ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ। ਸਾਡੇ ਵੀਰ ਹੈ ਇੱਥੇ ਜਿਹੜੇ ਇਸ ਪਿੰਡ ਦੇ ਹੈਗੇ ਆ ਅ, ਵਸਨੀਕ, ਜਿਹੜੇ ਆਪਣੇ ਘਰਾਂ ਨੂੰ ਛੱਡ ਕੇ ਧੂਸੀਆਂ ਦੇ ਵਿੱਚ ਰਹਿ ਰਹੇ ਆ। ਇਹਨਾਂ ਨੂੰ ਪੁੱਛਦੇ ਕਿ ਕਿੰਨੇ ਦਿਨ ਤੋਂ ਇਹ ਲਗਾਤਾਰ ਇੱਥੇ ਰਹਿ ਰਹੇ ਆ ਔਰ ਕੀ ਸਮੱਸਿਆ ਇਹਨਾਂ ਦੀਆਂ, ਜਿਨ੍ਹਾਂ ਨੂੰ ਅਸੀਂ ਆਪਣੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਤਰਫ ਤੋਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਨੂੰ ਵੀਰੇ ਇੱਥੇ ਰਹਿੰਦੇ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਚੁੱਕੇ ਆ। ਅਸੀਂ ਇੱਥੇ ਰਹਿ ਰਹੇ ਹਾਂ, ਸਾਡੇ ਘਰਾਂ 'ਚ ਪਾਣੀ ਬਹੁਤ ਪੈ ਚੁੱਕਿਆ ਹੈ, ਇਸ ਕਰਕੇ ਅਸੀਂ ਇੱਥੇ ਰਹਿ ਰਹਿ ਰਹੇ ਹਾਂ ਤੇ ਬਹੁਤ ਹੀ ਪਰੇਸ਼ਾਨੀਆਂ ਆਉਂਦੀਆਂ।
ਘਰ ਦਾ ਸਮਾਨ ਭਾਜੀ ਤੁਸੀਂ ਉੱਧਰ ਲੈ ਕੇ ਆਏ ਆ ਕਿ ਘਰਾਂ ਦੇ
ਘਰ ਦਾ ਸਮਾਨ ਬਾਜੀ ਉੱਚਾ ਕਰਕੇ ਆਏ ਘਰੇ ਜੀ, ਇੱਟਾਂ ਦੇ ਜੋੜ ਕੇ। ਹਾਂਜੀ।
ਉੱਪਰ ਉੱਪਰ ਛੱਤ ਦੇ ਉੱਪਰ?
ਹਾਂਜੀ ਹਾਂਜੀ।
ਇਹ ਸਨ ਸਾਡੇ ਇੱਥੋਂ ਸਾਥੀ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੈ। ਮੈਂ ਅ, ਮੀਡੀਆ ਦੇ ਮਾਧਿਅਮ ਨਾਲ ਅਪੀਲ ਕਰਨਾ ਚਾਹੁੰਦਾ ਆਪਣੇ ਐਨਆਰਆਈ ਵੀਰਾਂ ਨੂੰ ਵੀ, ਜਿੰਨੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤੀ ਰਹਿੰਦੇ ਆ, ਭਾਰਤ ਦੇ ਲੋਕੀ ਰਹਿੰਦੇ ਆ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਕਿ ਇਦਾਂ ਦੇ ਪਿੰਡਾਂ ਦੇ ਵਿੱਚ ਆ ਕੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਹਾਇਤਾ ਪਹੁੰਚਾਓ। ਅੰਬੇਡਕਰ ਸੈਨਾ ਮੂਲ ਨਿਵਾਸੀ ਇਹਨਾਂ ਨਾਲ ਤਨ ਮਨ ਧਨ ਨਾਲ ਖੜੀ ਹੈ। ਅੱਜ ਜਿਹੜੀ ਰਾਹਤ ਸਮੱਗਰੀ ਲਿਆਈ ਹੈ, ਉਹ ਅੱਜ ਇਹਨਾਂ ਨੂੰ ਵੰਡ ਕੇ ਜਾਵਾਂਗੇ ਔਰ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਬਹੁਤ ਜਲਦ ਫੇਰ ਅਸੀਂ ਕੁਛ ਨਾ ਕੁਛ ਲੈ ਕੇ ਜ਼ਰੂਰ ਇਸ ਪਿੰਡ ਦੇ ਵਿੱਚ ਆਵਾਂਗੇ।
ਰਣਵੀਰ ਜੀ, ਆਓ।
ਟੀ-ਸ਼ਰਟ ਦਿਓ ਮੁੰਡੇ ਨੂੰ। ਆ ਲਓ ਭਾਜੀ, ਇੱਕ ਮੈਂਬਰ ਹੋਰ ਸੱਦੋ ਕਰਦਾ। ਆਂਟੀ ਉਹਨਾਂ ਦੇ ਦੇ, ਆਂਟੀ ਉਹਨਾਂ ਦੇ ਦੇ। ਆਂਟੀ ਆਪਣੀਆਂ। ਆਓ ਇੱਧਰ ਆਓ, ਸਾਡੀ ਮਾਂ ਹੀ ਆ, ਤਾਂ ਕੀ ਹੋਇਆ?
ਇਹ ਗੁੱਡੀਆ ਆਂਟੀ ਦੀ ਜਿਨ੍ਹਾਂ ਨੇ ਚਾਹ ਪਿਆਈ ਹੈ, ਜਿਹੜਾ ਨੰਬਰ ਵਾਲਾ ਚੱਪਲ ਉਹ ਲੈ ਲਓ।
ਆ ਚੱਪਲ ਦੇਖੋ।
ਬਹੁਤ ਜ਼ਿਆਦਾ ਗਰਮੀ ਪਈ ਬਹੁਤ ਜ਼ਿਆਦਾ। ਇਹ ਬੈਗ ਹੀ ਪਾ ਲਾ ਲੈ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਓਕੇ।
ਜੈ ਭੀਮ, ਜੈ ਭਾਰਤ।